ਬਾਈ ਸਤਿ ਸ੍ਰੀ ਅਕਾਲ, DILAVER MAHLAN YouTube ਦੇਖ ਰਹੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਬਾਕੀ ਬਾਈ ਅੱਜ ਆਪਾਂ ਇੱਥੇ ਬਾਈ ਕੋਲ, ਬਾਈ ਇਹ ਕਰਦੇ ਗੱਲਬਾਤ, ਦਿੰਦੇ ਸਾਨੂੰ ਨਵੀਂ ਜਾਣਕਾਰੀ, ਬਾਕੀ ਮਿਲਾਉਂਦੇ ਬਾਈ ਨੇ ਤੁਹਾਨੂੰ। ਆ ਜਾਓ। ਲਓ ਬਾਈ, ਬਾਈ ਅੱਜ ਮਿੱਟੀ ਕੁੱਟਣ ਲੱਗਿਆ ਵਾ। ਬਾਈ ਕਿਆ ਕਰਨੀ ਹੈ?
ਇਹ ਬਾਈ ਕਬੂਤਰਾਂ ਨੂੰ ਪਾਉਣੀ ਹੈ ਇਹ।
ਅੱਛਾ।
ਮਿੱਟੀ ਹੋਈ, ਇੱਟਾਂ ਹੋ ਗਈ, ਬਾਕੀ ਕੈਲਸ਼ੀਅਮ ਦੇ ਗੋਲੀਆਂ ਗਾਲੀਆਂ ਵਿੱਚ ਪਾ ਦਿੰਦੇ। ਬਾਕੀ ਬਾਈ ਮੇਰੇ ਨਾਲ ਵੱਧ ਡਾਕਟਰ ਸਾਹਿਬ ਨੂੰ ਪਤਾ, ਉਹ ਬਾਈ ਉਹੀ ਆ ਆਪਣਾ ਡਾਕਟਰ।
ਅੱਛਾ, ਬਾਈ ਗਿਆ ਵਾ ਥੱਲੇ ਨੂੰ ਹੈਂ?
ਬਾਈ ਸਮਾਨ ਚੱਕਣ ਗਿਆ ਹੋਇਆ ਬਾਈ। ਬਾਕੀ ਹੁਣ ਉਹਨੂੰ ਪਤਾ ਕਿਆ ਕਰਨਾ ਇਹਦਾ।
ਅੱਛਾ।
ਹੁਣ ਤਾਂ ਕੰਮ ਲਾ ਕੇ ਚਲੇ ਗਿਆ, ਕਹਿੰਦਾ ਭੰਦੇ ਮਿੱਟੀ। ਮੈਂ ਕਿਹਾ ਲਓ ਜੀ
ਅੱਛਾ ਜੀ। ਆ ਲਓ ਬਾਈ,
ਭੰਨ ਦਿੰਦੇ ਆ ਜੀ।
ਲਓ ਬਾਈ, ਬਾਈ ਨੂੰ ਮਿਲੋ, ਬਾਈ ਵੀ ਆ ਗਿਆ।
ਸਤਿ ਸ਼੍ਰੀ ਅਕਾਲ ਬਾਈ ਸਾਰੇ ਕਬੂਤਰਬਾਜ਼ ਵੀਰਾਂ ਨੂੰ। ਹੋਰ ਕੀ ਹਾਲ ਚਾਲ ਨੇ ਮੇਰੇ ਵੀਰਾਂ ਦੇ? ਤੇ ਬਾਈ ਅੱਜ ਅਸੀਂ ਆਪਣੇ ਜਿਹੜੇ ਕਬੂਤਰ ਢਿੱਲੇ ਮੱਸੇ ਨਹੀਂ ਹੋਣ, ਅਸੀਂ ਉਹਨਾਂ ਕਾਰਨ ਕਰਕੇ ਨਾ ਕੁਝ ਬਣਾਉਣ ਲੱਗੇ ਆ। ਇੱਕ ਤਾਂ ਬਾਈ ਲਿਕੁਇਡ ਕੈਲਸ਼ੀਅਮ ਆ ਜਿਹੜਾ ਆਪਾਂ ਨੂੰ ਸਟੋਰਾਂ ਤੇ ਡੰਗਰ ਵਾਲਿਆਂ ਤੋਂ ਮਿਲ ਜਾਂਦਾ ਹੈ ਗੁਲਾਬੀ, ਆਪਾਂ ਉਹ ਪਾ ਦਿੰਦੇ ਆ ਤੇ ਬਾਈ ਉਹ ਵੀ ਵਧੀਆ। ਤੇ ਬਾਈ ਜਿੱਕਣਾ ਹੁਣ ਕਈ ਬੰਦੇ ਉਹ ਨਹੀਂ ਪਾਉਂਦੇ ਤਾਂ ਉਹਦਾ ਬਾਈ ਕੈਲਸ਼ੀਅਮ ਆ, ਐ ਤੁਹਾਨੂੰ ਦੱਸਦੇ ਆ ਵੀ ਆਪਾਂ ਨੇ ਉਹਦੇ ਕਾਰਨ ਕਰਕੇ ਗੋਲੀ ਕੈਲਸ਼ੀਅਮ ਦੀ ਲਿਆਂਦੀ ਹੋਈ ਆ। ਹੁਣ ਆਹ ਕੈਲਸ਼ੀਅਮ ਦੀ ਗੋਲੀ ਤੁਸੀਂ ਕਿਤੇ ਤੇ ਵੀ ਲੈ ਸਕਦੇ ਆ, ਸਟੋਰ ਚੋਂ, ਮੈਡੀਕਲ ਚੋਂ। ਇਹ ਗੋਲੀ ਆ, ਇਹ ਖਾਣ 'ਚ ਸਵਾਦ ਇਹਦਾ ਮਿੱਟੀ ਵਰਗਾ ਹੀ ਆ। ਇਹ ਬਾਈ ਆਪਾਂ ਨੇ ਗੋਲੀ ਆ ਜਿੱਕਣਾ ਕੁੱਟਿਆ, ਹੁਣ ਮੈਂ ਇਹਨਾਂ ਵਿੱਚ ਪੀਸ ਦੇਣੀ ਆ, ਪਾਊਡਰ ਬਣਾ ਦੇਣਾ ਇਹਦਾ। ਤੁਸੀਂ ਦੇਖ ਸਕਦੇ ਹੋ, ਆਹੀ ਆਹੀ ਕੁੱਟਦੀ ਹੌਲੀ ਹੌਲੀ। ਇੱਕ ਹੋਰ ਪਾ ਦੇ, ਜ਼ਿਆਦਾ ਮਾਲ ਆ। ਮੈਂ ਵੀ ਖਾ ਲਵਾਂ, ਮੈਂ ਕੈਲਸ਼ੀਅਮ ਦੀ ਘਾਟ। ਤੇ ਬਾਈ ਇਹ ਗੋਲੀ ਨੂੰ ਨਾ ਪੀਸ ਕੇ ਚੰਗੀ ਤਰ੍ਹਾਂ ਇਹਦੇ ਉੱਪਰ ਦੇਣਾ ਸਾਰੇ ਦੇ। ਇਹਦੇ ਮਿੱਟੀ 'ਚ ਕੈਲਸ਼ੀਅਮ, ਬਾਕੀ ਆਹ ਜਿਹੜੇ ਰੂੜੀ ਆ ਇਹ 'ਚ ਵੀ ਆ। ਇਹ ਤਿੰਨੇ ਚੀਜ਼ਾਂ ਬਾਈ ਕੈਲਸ਼ੀਅਮਦਾਰ ਆ। ਇਹ ਬਾਈ ਜਿਹੜੇ ਕਬੂਤਰਾਂ ਦਾ ਕਹਿ ਦਿੰਦੇ ਆਪਾਂ ਸੋਕੇ ਜਿਹੇ ਆਉਂਦੇ ਆ ਬਾਈ, ਕੈਲਸ਼ੀਅਮ ਦੀ ਘਾਟ ਵੀ ਪੈਂਦੀ ਹੈ ਕਬੂਤਰਾਂ ਨੂੰ। ਹੈਂ, ਇਹਦਾ ਮਹੱਤਵ ਬਹੁਤ ਆ ਕੈਲਸ਼ੀਅਮ ਦਾ, ਕਿਉਂਕਿ ਉਹਨਾਂ ਕਬੂਤਰਾਂ ਨੂੰ ਕੈਲਸ਼ੀਅਮ ਦੀ ਘਾਟ ਕਰਕੇ ਬਾਈ ਕਈ ਬਿਮਾਰੀਆਂ ਲੱਗਦੀਆਂ। ਤੇ ਬਾਈ ਹੁਣ ਪਤਾ ਕਿਆ ਗੱਲ ਆ, ਕਬੂਤਰਾਂ ਨੂੰ ਨਾ ਬਿਮਾਰੀ ਤੋਂ ਆਪਾਂ ਰੋਕਣ ਦਾ ਪਹਿਲਾਂ ਹੱਲ ਕਰਨਾ ਚਾਹੀਦਾ, ਕਿਉਂਕਿ ਬਾਈ ਅਸੀਂ ਬਾਈ ਦੇ ਚੈਨਲ ਤੇ ਵੀਡੀਓ ਵੀ ਪਾਈ ਸੀ ਉਹਦੇ ਬਾਰੇ ਗੱਲਬਾਤ ਕਰਦੇ ਤੇ ਬਿੰਦੂ ਬਾਈ ਸਾਡੇ ਨਾਲ ਅੱਜ ਆਏ ਹੋਏ ਆ ਤੇ ਬਿੰਦੂ ਬਾਈ ਨੇ ਵੀਡੀਓ ਬਣਾਈ ਸਾਡੇ ਨਾਲ ਵਧੀਆ ਤੇ ਗੱਲਬਾਤ ਕਰੀ ਅਸੀਂ ਦੋਹਾਂ ਨੇ। ਤੇ ਬਾਈ ਉਹਦੇ ਵਿੱਚ ਇਹੀ ਗੱਲਾਂ ਚੱਲਦੀਆਂ ਤੀਆਂ ਕਿ ਆਪਣਾ ਜਿਹੜੇ ਕਬੂਤਰਾਂ ਨੂੰ ਸੋਕਾ ਆ ਜਾਂਦਾ ਆ, ਤੇ ਇਹਦੇ ਵਿੱਚ ਜਿੱਕਣਾ ਕਬੂਤਰਾਂ ਨੂੰ ਆਪਾਂ ਬਚਾਉਣਾ ਹੈ ਉਹਨਾਂ ਸੋਕੇ ਤੋਂ ਕਿਆ ਕਰੀਏ। ਬਾਈ ਉਹਦੀ ਗੱਲ ਇਹ ਇੱਕਣਾ ਯਾਰ ਵੀ ਇਹ ਕਬੂਤਰ ਨੂੰ ਨਾ ਤੁਸੀਂ ਸਭ ਤੋਂ ਪਹਿਲਾਂ ਚੱਕੋ, ਜਦ ਉਹਦੀ ਨਾ ਬਿਮਾਰੀ ਤੋਂ ਪਤਾ ਚਾਂਸ ਜੇ ਬਣਦੇ ਆ ਲੱਗ ਵੀ ਆ ਯਾਰ ਉਹਨੂੰ ਸੋਕਾ ਲੱਗ ਸਕਦਾ ਹੈ, ਉਸ ਟਾਈਮ ਉਹ ਕਬੂਤਰ ਨੂੰ ਚੈੱਕ ਕਰਕੇ ਜਦੋਂ ਦਵਾਈ ਦੇ ਦਿਓ ਉਹਨੂੰ, ਇੱਕ ਬਸ ਆਹੀ ਜਿੰਨ ਦੀ ਗੋਲੀ ਦੇ ਦੇ, ਬਾਕੀ ਆਹ ਪਾਈ ਜਾਓ ਯਾਰ, ਆਹ ਜਿਹੜੀ ਮੈਂ ਤੁਹਾਨੂੰ ਦੱਸੀ ਇਹ ਪਾਈ ਜਾਓ। ਹੈਂ, ਜਿਹੜਾ ਦਾਣਾ ਪੱਕਾ ਪਾਉਣਾ ਹੈ ਹਨਾ, ਉਹ ਸਫਾਈ ਦੇ ਵਿੱਚ ਪਾਓ। ਕਹਿਣ ਦਾ ਮਤਲਬ ਜਿਹੜੀ ਟਰੇ ਵੀ ਹੁੰਦੀ ਆ ਆਪਣੀ ਨਾ ਹਨਾ ਦਾਣੇ ਪੱਕੇ ਵਾਲੀ, ਉਹ ਟਰੇ ਦੇ ਵਿੱਚ ਬਿਲਕੁਲ ਵੀ ਬਿੱਠ ਵੀ ਨਾ ਦਿਖੇ, ਉਹ ਸਾਫ਼ ਹੋਵੇ ਐਨ। ਜਾਂ ਤਾਂ ਉਹਦੇ ਉੱਪਰ ਇੱਕ ਪੱਤੀ ਲੱਗਦੀ, ਤੁਹਾਨੂੰ ਸਾਰਿਆਂ ਕਬੂਤਰਬਾਜ਼ਾਂ ਨੂੰ ਪਤਾ ਹੀ ਆਮ ਕਰਕੇ, ਜਿਹੜੇ ਨਵਿਆਂ ਨੂੰ ਦੱਸਦਾ ਵੀਰੇ ਮੈਂ, ਪੁਰਾਣਿਆਂ ਨੂੰ ਸਭ ਨੂੰ ਪਤਾ ਹੀ ਹੈ ਵੀ ਕਿੱਕਣਾ ਪਾਉਂਦੇ ਆ। ਤੇ ਉਹਨਾਂ ਨੇ ਤਾਂ ਬੰਦੇ ਰੱਖੇ ਵੇ ਆਪਣੇ, ਉਹ ਸਫਾਈ ਰੱਖਦੇ ਆ ਪੂਰੀ। ਤੇ ਜਿਹੜੇ ਹੁਣ ਅੱਜ ਕੱਲ੍ਹ ਨਵੇਂ ਕਬੂਤਰਬਾਜ਼ ਵੀਰ ਆ, ਉਹਨਾਂ ਦੇ ਕਬੂਤਰਾਂ ਦੇ ਵਿੱਚ ਇਹ ਕਾਰਨ ਕਰਕੇ ਬਿਮਾਰੀ ਆਉਂਦੀ ਆ, ਕਿਉਂਕਿ ਬਾਈ ਉਹਨਾਂ ਦਾ ਦਾਣਾ ਫੱਕਾ ਟਾਈਮ ਕਈ ਵਾਰ ਨਹੀਂ ਹੁੰਦਾ, ਉਹ ਥੋੜ੍ਹੀ ਜਿਹੀ ਬੇਗੌਰੀ ਕਰ ਦਿੰਦੇ ਆ, ਕਿਉਂਕਿ ਬੇਗੌਰੀ ਕਾਰਨ ਬਾਈ ਕਬੂਤਰ ਮਰਦੇ, ਜਿਹਦੇ ਮਰਦੇ ਆ ਬਿਮਾਰੀ 'ਚ ਆਉਂਦੇ ਆ, ਠੀਕ ਆ। ਉਹਦੇ ਕਾਰਨ ਤੁਸੀਂ ਉਹਨਾਂ ਦਾ ਧਿਆਨ ਰੱਖਣ ਕਰਕੇ ਸਫਾਈ ਰੱਖਣੀ। ਤੁਸੀਂ ਆਪ ਰੋਟੀ ਦੇਖੋ ਵੀ ਕਿੱਦਾਂ ਖਾਂਦੇ ਆ, ਵਧੀਆ ਤਰੀਕੇ ਨਾਲ ਖਾਂਦੇ ਆ। ਜਿਹੜਾ ਥਾਲ ਵੀ ਆ ਰੋਟੀ ਦਾ ਧੋਇਆ ਹੁੰਦਾ, ਮਾਂਜਿਆ ਨਾ ਹੋਵੇ, ਜਦੇ ਕਹਿ ਦਿੰਦੇ ਆ ਥਾਲ ਗੰਦਾ ਯਾਰ ਮੈਂ ਨਹੀਂ ਖਾਣੀ, ਇਹਦੇ ਵਿੱਚ ਆਹ ਏ। ਕਿਉਂ ਇਹਨਾਂ ਨੂੰ ਯਾਰ ਆਪਾਂ ਨੇ ਦੇਣਾ ਖਾਣ ਨੂੰ, ਹਨਾ, ਇਹਨਾਂ ਨੇ ਕਿਹੜਾ ਆਪ ਆ ਵੀ ਐਂ ਜੰਗਲੀ ਕਬੂਤਰਾਂ ਵਾਂਗ ਵੀ ਚਲੇ ਜਾਣਾ। ਇਹ ਨਾ ਵਧੀਆ ਖਿਲਾਓ। ਤੇ ਬਾਈ ਇੱਕ ਗੱਲ ਤੁਸੀਂ ਹੋਰ ਦੇਖੋ ਯਾਰ ਬਿੰਦੂ ਬਾਈ,
ਹਾਂਜੀ ਬਾਈ।
ਜਿਹੜੇ ਇਹ ਕਬੂਤਰ ਆ ਜਿਹੜੇ ਜੰਗਲੀ ਆ, ਇਹ ਮੌਸਮ ਦੇ ਹਿਸਾਬ ਕੇ ਦਾਣਾ ਚੁਗਦੇ ਆ।
ਹਾਂ ਜੀ ਹਾਂ।
ਜਿਵੇਂ ਹੁਣ ਕਣਕਾਂ ਦਾ ਸੀਜ਼ਨ, ਇਹਨਾਂ ਨੇ ਬਾਹਰ ਖੇਤਾਂ 'ਮ ਖੇਡਣੀ ਆ, ਇਹਨਾਂ ਨੇ ਉਹ ਚੁਗ ਲੈਣੀ ਆ।
ਹਾਂ ਜੀ ਹਾਂ। ਹਾਂ, ਕਣਕ ਸਹੀ ਗੱਲ ਹੈ ਜੀ।
ਇੱਕ ਟਾਈਮ ਇਹ ਮਿੱਟੀ ਗਿਲ ਵੀ ਸਾਰਦੇ ਬਾਈ, ਜਿਹੜੇ ਦਿਨਾਂ ਵਿੱਚ ਹਰਿਆਲੀ ਹੁੰਦੀ ਸਾਰੇ ਪਾਸੇ, ਉਹਨਾਂ ਦਿਨਾਂ ਵਿੱਚ ਇਹ ਦੇਖੋ ਤੁਸੀਂ ਸੋਚੋ ਵੀ ਕਿਆ ਖਾਂਦੇ ਹੋਗੇ, ਬੀਜ ਬੂਜ ਮਿੱਟੀ ਫਲ ਪੱਤੇ ਸਭ ਕੁਝ ਖਾਂਦੇ ਇਹ। ਆ ਮਿੱਟੀ ਦਾ ਜਿਹੜਾ ਕੈਲਸ਼ੀਅਮ ਮਿਲਦਾ ਇਹਨੂੰ ਮਿੱਟੀ ਦਾ, ਹੈਂ, ਰੂੜੀਆਂ ਵੀ ਚੁਗਦੇ ਆ ਇਹ।
ਹਰਾ ਵੀ ਬਾਈ, ਹਰਾ ਘਾਹ ਵੀ ਖਾਂਦੇ ਜਿਹੜੇ ਉਹ ਗਿੱਦੋ ਜੀ ਕਿਆ ਹੁੰਦੇ ਆ।
ਹਾਂ ਖਾਂਦੇ ਆ ਹੈਂ, ਜਿਹੜਾ ਕੁੰਬਲਾਈ ਕਹਿੰਦੇ ਨੇ ਆਪਾਂ।
ਹਾਂ। ਬਣਾਈ ਹੈ ਬਾਈ, ਹਾਂ।
ਹਾਂ, ਤੇ ਸਰੋਂ ਦੇ ਦਿਨਾਂ ਵਿੱਚ ਸਰੋਂ ਖਿੜਦੀ ਖੇਤਾਂ 'ਮ ਸਰੋਂ ਖਾਂਦੇ ਆ।
ਹਾਂ।
ਕਿਉਂ ਫਿਰ ਤੁਸੀਂ ਇੱਥੋਂ ਦੇਖੋ ਪੁਆਇੰਟ ਨੋਟ ਕਰੋ ਇਹ ਗੱਲ ਦਾ ਵੀ ਜਦੋਂ ਉਹ ਮੌਸਮ ਦੇ ਹਿਸਾਬ ਨਾਲ ਦਾਣਾ ਖਾਂਦੇ ਆ, ਕਿਆ ਤੁਸੀਂ ਇਹਨਾਂ ਨੂੰ ਉਹ ਮੌਸਮ ਦੇ ਹਿਸਾਬ ਨਾਲ ਦਾਣਾ ਪਾ ਸਕਦੇ ਆ? ਇਹ ਬਾਈ ਪੁਆਇੰਟ ਹੈ ਇੱਕ ਗੱਲ ਦਾ। ਤੁਸੀਂ ਇਹਨੂੰ ਮੌਸਮ ਦੇ ਹਿਸਾਬ ਨਾਲ ਦਾਣਾ ਪਾਓ ਕਬੂਤਰਾਂ ਨੂੰ ਯਾਰ। ਜਿਵੇਂ ਕਿ ਕਣਕ ਦੇ ਸੀਜ਼ਨ ਕਣਕ, ਸਰੋਂ ਦੇ ਸੀਜ਼ਨ ਸਰੋਂ, ਉਹ ਸੀਜ਼ਨ ਦੇ ਹਿਸਾਬ ਨਾਲ ਦਾਣਾ ਪਾਓ ਕਬੂਤਰ, ਕਬੂਤਰ ਕਿਤੇ ਨਹੀਂ ਜਾਂਦਾ ਹੈਗਾ। ਹਰ ਉਹ ਦਾਣਾ ਜਿਹੜਾ ਖਾਂਦੇ ਆ ਕਬੂਤਰ ਦਾ ਦੇਖੋ ਸੈੱਟ ਫਿਰਦਾ ਉੜਦਾ। ਆਪਾਂ ਉਹਦੇ ਖੁੱਡੇ 'ਚ ਰੱਖ ਕੇ ਵੀ ਬਿਮਾਰ ਕਰੇ ਪਏ ਆ, ਜਦ ਕਿ ਆਪਣੀ ਕੇਅਰ ਵਿੱਚ ਆ। ਇਹ ਗੱਲਾਂ ਵੀਰੇ, ਜਾਣੀ ਕਿ ਸਫਾਈ ਜ਼ਰੂਰੀ ਆ ਇੱਥੇ ਉਹਨਾਂ ਨੇ।
ਯਾਰ ਮੌਸਮ ਡਾਕਟਰ ਸਾਹਿਬ, ਇੱਕ ਆ ਮੌਸਮ ਬਦਲਦਾ ਹੈ, ਆਪਾਂ ਹੌਲੀ ਹੌਲੀ ਆਈਟਮ ਸਾਰੀ ਲੈ ਲਈ, ਮੱਕੀ, ਕਣਕ,
ਹੈਂ ਹੂੰ ਹੂੰ
ਹੂੰ
ਬਾਜਰਾ, ਸਰੋਂ, ਉਹ ਸਾਰੀ ਪਾ ਕੇ ਦੇਖ ਲਈ।
ਹਾਂ
ਜਿਹੜੀ ਦਾਣਾ ਜ਼ਿਆਦਾ ਖਾ ਗਏ ਬਹੁਤ ਜ਼ਿਆਦਾ ਕਰ ਦਿਓ, ਜਿਹੜਾ ਘੱਟ ਖਾਂਦੇ ਉਹ ਘੱਟ ਘਟਾ ਦਿਓ ਉਹਨੂੰ, ਕਿ ਨਹੀਂ ਜੀ?
ਹਾਂ ਹਾਂ, ਬਿਲਕੁਲ ਸਹੀ ਗੱਲ ਆ ਇਹ ਗੱਲ।
ਇੱਕ ਚੈੱਕ ਆਪਣੇ ਜਿਹੜੇ ਆਪਣੇ kabutar ਬਾਈ, ਉਹਨਾਂ ਨੂੰ ਇੱਕ ਚੈੱਕ ਕਰਨਾ ਪਊਗਾ।
ਹਾਂ
ਆਪਾਂ ਉਹ ਬਾਹਰ ਧੜਾ ਨਹੀਂ ਛੱਡ ਕੇ ਉਡਾ ਸਕਦੇ ਉਹਨਾਂ ਨੂੰ।
ਇੱਦਾਂ ਬਾਈ ਚੈੱਕ ਹੁੰਦੇ। ਤੇ ਬਾਈ ਕਬੂਤਰਾਂ ਦਾ ਧਿਆਨ ਯਾਰ ਸਫਾਈ ਕੇ ਰੱਖੋ ਜਿਹੜਾ ਵੀ ਰੱਖਦਾ। ਤੇ ਮੈਂ ਤਾਂ ਇਹ ਗੱਲ ਦੇਖੀ ਹੈ, ਕਿਉਂਕਿ ਬਾਈ ਟਾਈਮ ਹੁੰਦਾ ਨਹੀਂ ਕਈ ਵਾਰ, ਮੇਰੀ ਕਬੂਤਰੀ ਵੀ ਖੁਦ ਯਾਰ ਤੁਹਾਨੂੰ ਆਪਣੀ ਦੱਸਦਾ ਯਾਰ, ਕਿਸੇ ਕੋਲ ਤਾਂ ਕਿਆ ਜਾਣਾ, ਕਈ ਵਾਰ ਟਾਈਮ ਨਹੀਂ ਹੁੰਦਾ ਨਾ, ਕਬੂਤਰ ਹੋ ਜਾਂਦਾ ਲੇਟ ਫੇਟ, ਇਹੋ ਜਿਹੀ ਗੱਲ ਨਹੀਂ। ਪਰ ਜਿਹੜਾ ਕਬੂਤਰ ਤੁਸੀਂ ਇੱਕ ਗੱਲ ਦੇਖੋ ਆਪਣੇ ਖੁੱਡੇ 'ਚ, ਜਿਹੜਾ ਉੱਚਾ ਬਹਿੰਦਾ ਕਬੂਤਰ, ਕਦੇ ਉਹਨੂੰ ਬਿਮਾਰੀ ਨਹੀਂ ਤਾਂ ਹੀ ਦੇਖੀ।
ਹਾਂ। ਨਹੀਂ ਬਾਈ।
ਜਿਹੜਾ ਥੱਲੇ ਕਬੂਤਰ ਆਪਣੇ ਦੇਖਿਓ ਤੁਸੀਂ ਵੀ ਧਿਆਨ ਨਾਲ ਦੇਖਿਓ ਕਈ ਵਾਰ ਆਪਣੇ ਕਬੂਤਰਾਂ ਨੂੰ, ਜਿਹੜਾ ਤੁਹਾਡਾ ਕਬੂਤਰ ਥੱਲੇ ਖੁੱਜੇ ਮਾ ਲੱਗ ਕੇ ਬਹਿੰਦਾ, ਥੱਲੇ ਹੀ ਰਹਿੰਦਾ ਏ, ਉਹ ਕਬੂਤਰ ਬਿਮਾਰ ਪਹਿਲਾਂ ਹੁੰਦਾ ਏ। ਔਰ ਉਹ ਕਬੂਤਰ ਬਿਮਾਰ ਬਹੁਤ ਘੱਟ ਹੁੰਦਾ ਜਿਹੜਾ ਡੰਡੇ ਪਰ ਉੱਚੀ ਚੜ੍ਹ ਕੇ ਬਹਿੰਦਾ ਏ।
ਕਿਉਂਕਿ ਉਹ kabutar ਨੇ ਥੱਲੇ ਦਾਣਾ ਛੇਤੀ ਨਹੀਂ ਚੁਗਣਾ, ਉਹਨੇ ਦਾਣਾ ਜਾਂ ਤੁਸੀਂ ਪਾਉਣਾ ਜਿਹਦੇ ਚੁਗਣਾ।
ਹਾਂ ਜੀ।
ਜਿਹੜਾ ਉਹ kabutar ਖੁੱਡੇ ਦੇ ਵਿੱਚ 24 ਘੰਟੇ ਰਹਿੰਦਾ ਏ, ਹਨਾ, ਉਹ kabutar ਨੇ ਦੇਖੋ ਦਾਣਾ ਆਪਣੀ ਮਰਜ਼ੀ ਦੇ ਥੱਲੇ ਤੇ ਮੂੰਹ ਮਾਰੀ ਜਾਣਾ ਉਹਨੇ, ਕਦੇ ਕੰਧ 'ਤੇ ਮਾਰ ਲਿਆ, ਕਦੇ ਕਿਤੇ ਮਾਰ ਲਿਆ, ਤੇ ਭੁੱਖੇ ਨੇ ਜਾਂ ਜੂਨਾ ਵੀ ਹੋਊਗੀ ਉਹਦੇ ਅੰਦਰ, ਜਾਂ ਵੀ ਮਾਰੂੰਗਾ ਉਹ। ਇਹ ਚੀਜ਼ਾਂ ਏ, ਤੁਸੀਂ ਇਹਨਾਂ ਚੀਜ਼ਾਂ ਦਾ ਖਾਸ ਕਰਕੇ ਧਿਆਨ ਰੱਖਣਾ ਹੈ ਵੀ kabutar ਨੂੰ ਇੱਕ ਤਾਂ ਥੱਲੇ ਸਫਾਈ ਜਿਹੜੀ ਕਰਦੇ ਤਾਂ ਹੀ ਕਰਦੇ ਆ। ਹੁਣ ਇਸੇ ਕਾਰਨ ਕਰਕੇ ਮੈਂ ਖੁੱਡੇ ਦੇ ਵਿੱਚ ਛਤਰੀ ਖੜੀ ਕਰਤੀ, ਕਿਉਂਕਿ ਪੱਟੇ ਵੇ ਨਾ ਡੰਡੇ ਤਾਰਤੇ ਤੇ ਫਿਰ ਜਦ ਉਡਾਰੀਆਂ ਮਾਰਦੇ ਡੰਡਿਆਂ ਪਰ, ਉਹ ਮੈਂ ਛਤਰੀ ਲਾ ਤੀ ਥੋੜ੍ਹੀ ਜਿਹੀ ਕਰਕੇ।
ਹੂੰ ਹੂੰ
ਮੈਂ ਕਿਹਾ ਯਾਰ ਹੁਣ ਸਾਰਾ ਆ ਗਿਆ ਨਾ kabutar, ਹੁਣ ਤਾਂ ਲਾਈ ਆ। ਪਹਿਲਾਂ ਮੈਂ ਵੀ ਮੇਰੀ kabutar ਤਾਂ ਹੀ ਸੋਕੇ 'ਚ ਆਈ ਆ, ਕਿਉਂਕਿ ਮੈਂ ਥੱਲੇ ਛੱਡੇ ਵੇ ਤੇ ਖੁੱਲੇ ਪਹਿਲਾਂ, ਕਿਉਂਕਿ ਸਾਫ਼ ਇੱਕ ਦੋ ਦਿਨ ਹੋਈ ਨਹੀਂ ਬਾਈ, ਬਿੱਠਾਂ ਪੈ ਗਈਆਂ ਤੀਆਂ, ਉਹ ਚੁਗਲੀਆਂ ਕਬੂਤਰੀ। ਮੈਂ ਹੁਣ ਆਪ ਦੇਖੀ ਧਿਆਨ ਨਾਲ, ਉਹ ਕਬੂਤਰੀ ਜਦ ਮੈਂ ਟਾਕੀ ਖੋਲੀ ਨਾ, ਹੌਲੀ ਅੱਖ ਅੱਧੀ ਲਾ ਕੇ ਐਂ ਦੇਖਿਆ ਤੇ ਕਬੂਤਰੀ ਥੱਲੇ ਮੂੰਹ ਮਾਰਦੀ ਸੀ ਖੂੰਜੇ 'ਚ, ਜਿਹੜੀ ਸੋਕੇ 'ਚ ਆਈ ਤੇ ਹੁਣ ਠੀਕ ਕਰਤੀ ਉਹ। ਤੇ ਉਹ ਕਬੂਤਰੀ ਥੱਲੇ ਮੂੰਹ ਮਾਰਦੀ, ਫਿਰ ਉਹ ਮੈਂ ਸਾਫ਼ ਖੁੱਡਾ ਹੁਣ ਬਾਈ ਆਇਆ ਦਿਖਾਇਆ, ਸਾਰਾ ਐਨ ਚਮਕਾਤਾ ਖੁਰਚ ਖੁਰਚ ਕੇ, ਮਾੜਾ ਜਿਹਾ ਵੀ ਕੋਈ ਛੱਡਿਆ ਨਹੀਂ ਵਿੱਚ। ਬਸ ਇਹ ਚੀਜ਼ਾਂ ਦੇ ਧਿਆਨ ਕਰਕੇ ਜਾਣੀ ਕਿ kabutar ਆਪਣੇ ਬਚੇ ਰਹਿੰਦੇ ਆ। ਹੁਣ ਬਾਜ਼ੀਆਂ ਦਾ ਟਾਈਮ ਗਾਹਾਂ ਆ ਜਾਣਾ ਹੈ। ਹੁਣ ਬਾਜ਼ੀਆਂ ਦੇ ਟਾਈਮ ਦੇ ਵਿੱਚ ਹੁਣ ਜੇ kabutar ਹੁਣੀ ਬਿਮਾਰ ਪੈ ਗਏ, ਫਿਰ ਛੱਡਣੇ ਨੂੰ ਦੇਖੀ ਜਾਣਾ ਕਿਆ ਕਰੀਏ ਹੁਣ ਯਾਰ, ਵੀ ਹੁਣ ਤਾਂ ਬਿਮਾਰ ਹੋ ਗਿਆ, ਕੱਲ੍ਹ ਨੂੰ ਬਾਜੀ ਆ, ਹਨਾ।
ਹਾਂ ਸਹੀ। ਜਿਹੜੇ ਬਾਈ ਜੋੜਿਆਂ ਵਾਲੇ kabutar ਆ, ਤਾਂ ਉਹਨਾਂ ਦਾ ਖੁੱਡਾ ਮਤਲਬ 2-3 ਦਿਨ ਬਾਅਦ ਸਾਫ਼ ਕਰਦੇ ਕਰੋ।
ਹੂੰ ਹੂੰ
ਹਾਂ ਬਿਲਕੁਲ।
ਉਹਨਾਂ ਦੇ ਦਾਣੇ ਚੱਲ ਹੁਣ ਨਹੀਂ ਟਾਈਮ ਸਿਰ ਆਉਂਦਾ ਵੀ ਵਿੱਚੇ ਕਈ ਵਾਰ ਦਾਣੇ ਰੱਖ ਕੇ ਚਲੇ ਜਾਂਦਾ ਬੰਦਾ ਜੋੜਿਆਂ ਵਾਲੇ ਨੂੰ ਤਾਂ।
ਹਾਂ,
ਟਰੇ ਉਹਨਾਂ ਦੀ ਬੰਦ ਆ ਉੱਪਰ ਤੇ।
ਹੂੰ
ਜਿਹੜੇ ਦੂਏ ਆ ਉਹਨਾਂ ਨੂੰ ਚਾਹੇ ਇੱਕ ਟਾਈਮ ਦਾਣਾ ਪਾਓ, ਪਾਣੀ ਚਾਹੇ ਦੋ ਟਾਈਮ ਪਾ ਦਿਓ, ਵੀ ਕੋਲ ਬਹਿ ਕੇ ਖਾਓ ਨਾ। ਜਦ ਉਹਨਾਂ ਨੇ ਰੱਜ ਪੁੱਜ ਕੇ ਖਾ ਲਏ ਉਹਨਾਂ ਨੇ, ਫਿਰ ਟਰੇ ਜਿਹਨੂੰ ਚੱਕ ਲਓ ਬਾਈ ਉਹਨਾਂ ਕੋਲ ਤੇ। ਪਾਣੀ ਪਿਆ ਰਹਿੰਦਾ, ਪਾਣੀ ਆਪਣਾ ਜਾਂ ਸ਼ਾਮ ਨੂੰ ਚੱਕਦਾ ਆਪਣਾ ਉਹਨਾਂ ਦਾ।
ਹੂੰ
ਵੀ ਜੇ ਸ਼ਾਮ ਨੂੰ 5 ਵਜੇ ਪੰਜ ਛੁੱਟੀ ਕਰਕੇ ਆਉਂਦੇ ਆ, 5-6 ਵਜੇ ਤੱਕ ਉਹਨਾਂ ਨੂੰ ਦਾਣਾ ਪਾਣੀ ਖਿਲਾਓ, 7 ਵਜੇ ਪਾਣੀ ਚੱਕ ਲਓ ਉਹਨਾਂ ਕੋਲ ਤੇ।
ਹੂੰ ਹੂੰ।
ਦੂਏ ਦਿਨ ਸਵੇਰੇ ਫਿਰ ਪਾਣੀ ਦਿਖਾ ਦਿਓ, ਫਿਰ ਉਹ ਤੋਂ ਬਾਅਦ ਦਾਣਾ ਪਾਣੀ ਫਿਰ ਚੱਕ ਲਓ, ਫਿਰ ਸ਼ਾਮ ਨੂੰ ਦਿਖਾਓ ਦੁਬਾਰਾ ਜੀ।
ਇੱਕ
ਠੀਕ।
ਕਿ ਨਹੀਂ ਬਾਈ, ਠੀਕ ਨਹੀਂ?
ਹਾਂ ਨਾ, ਬਿਲਕੁਲ ਸਿਆਣੀ ਗੱਲ ਆ। ਵੀਰੇ। ਇੱਕ ਤਾਂ ਹੋਰ ਆ ਵੀ ਜਿੱਕਣਾ ਇੱਕ ਤਾਂ ਹੁੰਦੀ ਬੰਦੇ ਨੇ ਕਿਸੇ ਨੇ ਵੀਡੀਓ ਪਾਉਣੀ ਆ ਕੋਈ, ਹਨਾ, ਪੈਸੇ ਤੱਕ ਚੱਕਰ ਆ ਸਾਰਾ। ਪਰ ਵੀਰੇ ਜਾਂ ਤਾਂ ਮੈਂ ਅੱਜ ਤੱਕ ਕਿਸੇ ਤੇ ਵੀ ਦੇਖੋ ਵੀ ਤੁਸੀਂ ਵੀ ਵੀਡੀਓ 'ਚ ਐ ਨਹੀਂ ਕਿਹਾ ਵੀ ਮੈਂ ਚੀਜ਼ ਨਹੀਂ ਦੱਸਣੀ, ਹਰੇਕ ਦੱਸੀ ਜਿਹੜੀ ਮੈਂ ਆਪ ਕਰੀ ਆ। ਤੇ ਬਈ ਮੈਂ ਆਪਣੀ ਦੱਸਣ ਲੱਗਿਆ। ਤੇ ਇਹ kabutar ਨਾ ਜਿਹੜੇ ਰੱਖੇ ਆ, ਇਹਨਾਂ ਦੇ ਵਿੱਚ ਜਿਹੜੀਆਂ ਮੈਂ ਹੁਣ ਪਾਉਣ ਲੱਗਿਆ, ਇਹ ਚੀਜ਼ਾਂ ਵਰਤ ਕੇ ਪਾਉਣ ਲੱਗਿਆ ਸਾਰੀਆਂ। ਇੱਕ ਤਾਂ ਬੰਦੇ ਨੇ ਵੀਡੀਓ ਚੱਕ ਕੇ ਇੱਧਰ ਤੇ ਬੋਲ ਕੇ ਉੱਕਣਾ ਹੀ ਉੱਧਰ ਪਾਤੀ ਹੈ, ਦੂਏ ਨੂੰ ਪਾਤੀ, ਆਪਾਂ ਉਹ ਕੰਮ ਨਹੀਂ ਹੈਗਾ। ਆਪਾਂ ਨੇ ਤਾਂ ਇਹ ਆਪ ਪਹਿਲਾਂ ਚੈੱਕ ਕਰਿਆ kabutar ਕਰ ਕਿਹੜੀ ਘਾਟ ਹੋਈ, ਕਿਆ ਹੋਇਆ, ਫਿਰ ਉਸ ਤੋਂ ਬਾਅਦ ਇਹ ਚੀਜ਼ ਤਿਆਰ ਕਰੀ, ਕਾਹਤੇ ਕਰੀ ਆ, ਉਹ ਵੀ ਤੁਹਾਨੂੰ ਦੱਸਦਾ। kabutar ਜਿਹੜੇ ਥੱਲੇ ਬਿੱਠਾਂ ਨੂੰ ਮੂੰਹ ਮਾਰਦੇ ਨੇ, ਖੁੱਡਾ ਮੈਂ ਕਰਤਾ ਸਾਫ਼, ਕਿਉਂਕਿ ਥੱਲੇ ਵਾਲਿਆਂ ਨੇ ਜਾਂ ਖਾਣਾ ਉਹਨਾਂ ਨੂੰ ਮਿੱਟੀ ਖਾਂਦੇ ਆ, ਉਹ ਤਾਂ ਮੂੰਹ ਮਾਰਦੇ ਆ। ਦਾਣਾ ਤਾਂ ਉਹਨੂੰ ਪੈ ਗਿਆ ਤਾਂ ਰੱਜੇ ਵੇ ਤੇ ਹੁਣ ਮੂੰਹ ਮਾਰਦੇ ਨੇ ਮਿੱਟੀ ਨੂੰ। ਘਾਟ ਕਾਹਦੀ ਆ? ਕੈਲਸ਼ੀਅਮ ਦੀ ਘਾਟ ਆ। ਮੈਂ ਇਹ ਗੱਲ, ਇਹ ਚੀਜ਼ਾਂ ਪੜ੍ਹਨੇ ਵਾਲੀਆਂ। ਹੁਣ ਉਹ ਜਾਂ ਮਿੱਟੀ ਨੂੰ ਮੂੰਹ ਮਾਰਦੇ, ਮਿੱਟੀ 'ਚ ਉਹਨੂੰ ਕੈਲਸ਼ੀਅਮ ਮਿਲਦਾ ਹੈ। ਹੁਣ ਇਹ ਮੈਂ ਇਹਦੇ ਵਿੱਚ ਕੈਲਸ਼ੀਅਮ ਦੀ ਗੋਲੀ ਮਿਲਾ ਕੇ, ਮਿੱਟੀ ਮਿਲਾ ਕੇ, ਵਿੱਚ ਰੋੜੀ ਕੁੱਟ ਕੇ ਜਦੋਂ ਖੁੱਡੇ 'ਚ ਪਾਉਣੀ ਆ ਤਾਂ kabutar ਖੁਸ਼ ਹੋ ਕੇ ਖਾਣੀ ਆ, ਗਾਹਾਂ ਬਿੱਠਾਂ ਨੂੰ ਮੂੰਹ ਨਹੀਂ ਮਾਰੂਗੇ।
ਦਾਣੇ ਘੱਟ ਖਾਓਗੇ ਜਾਂ ਜ਼ਿਆਦਾ ਖਾਓਗੇ?
ਹਾਂ, ਇਹ ਜ਼ਿਆਦਾ ਖਾਓਗੇ, ਇਹ ਕੈਲਸ਼ੀਅਮ ਨੂੰ kabutar ਖਾਂਦੇ ਆ। ਇਹ ਚੀਜ਼ਾਂ ਦਾ ਧਿਆਨ ਆ ਬਸ ਕਬੂਤਰਬਾਜੀ ਵਿੱਚ, ਹੋਰ ਕੁਝ ਨਹੀਂ ਹੈਗਾ, ਕੱਖ ਨਹੀਂ ਹੈਗਾ। ਔਰ ਬਿਮਾਰੀ ਦੀ ਜਿਹੜੀ ਗੱਲਾਂ ਕਰਦੇ ਆ, ਇੰਨੇ ਇੰਨੇ ਮਹਿੰਗੇ ਟੀਕੇ ਲਾ ਲੈਂਦੇ ਆ, ਆਹ ਲੈ ਕੇ ਆਈਏ। ਤੁਸੀਂ ਬਸ ਕੁਝ ਨਹੀਂ ਕਰਨਾ, ਜਦ ਤੁਹਾਡਾ kabutar ਤੁਹਾਨੂੰ ਲੱਗੇ ਨਾ ਵੀ ਇਹ ਇਕੱਠਾ ਹੋ ਕੇ ਬਹਿਣ ਲੱਗਾ, ਉਸੇ ਟਾਈਮ ਉਹਨੂੰ ਜ਼ਿਨਫਲੌਕਸ ਦੀ ਗੋਲੀ ਦੇ ਕੇ ਨਰਮ ਖਾਣਾ ਦੇਈ ਜਾਓ। ਘੁੱਗੂ ਜਿਹੜਾ ਬਣ ਕੇ ਬਹਿੰਦਾ ਹੈ ਨਾ, ਉਹ kabutar ਜਿਹੜੇ ਸੈੱਟ ਹੋ ਜਾਊਗਾ।
ਜਾਂ ਮੈਸਾਂ ਨੂੰ ਬੁਖਾਰ, ਜੇ kabutar ਨੂੰ ਚੈੱਕ ਕਰਨਾ ਵੀ ਬੁਖਾਰ ਆ, kabutar ਜਿਹੜੀ ਆਹ ਚੁੰਝ ਕੋਲ ਨਾਸਾਂ ਉੱਪਰ, ਇਹਨੂੰ ਹੱਥ ਐ ਪੁੱਠੇ ਹੱਥ ਕਰਨਾ ਐ, ਹੱਥ ਲਾ ਕੇ ਦੇਖ ਲਓ। ਜੇ ਤਾਂ ਸੁੰਨ ਹੋਈਆਂ, ਠੰਡੀਆਂ ਹੋਈਆਂ ਹੋਈਆਂ ਨਾਸਾਂ, ਤਾਂ kabutar ਨੂੰ ਬੁਖਾਰ ਆ। ਜੇ kabutar ਨਾਰਮਲ ਹੋਈਆਂ, ਉਹਦੇ ਸਰੀਰ ਦੇ ਨਾਲ ਮੈਚ ਕਰਦੀਆਂ ਹੋਈਆਂ, ਗਰਮੀ ਅੰਦਰ ਬਰਾਬਰ ਆ, kabutar ਫਿਰ ਠੀਕ ਆ, ਫਿਰ ਸੋਕੇ ਚ ਆਇਆ ਵਾ। ਆਪਾਂ ਇੱਕਣਾ ਕਬੂਤਰਾਂ ਨੂੰ ਦੇਖਦੇ ਵੀਰੇ, ਆਏ ਨਹੀਂ ਹੈਗਾ ਵੀ ਜੋ ਚੱਕ ਕੇ ਮੈਂ ਕਹਿ ਦਿੰਦਾ ਵੀ YouTube ਉੱਪਰ ਵੀ ਆਹ ਕੰਮ ਆ, ਆਹ ਕੰਮ ਆ, ਠੀਕ ਆ, ਪਰਖ ਕੇ ਕਹੀਦਾ।
ਹੱਡ ਬੀਤੀ।
ਹੱਡ ਬੀਤੀ ਗੱਲ ਆ ਇਹ, ਜੱਗ ਬੀਤੀ ਨਹੀਂ ਹੈਗੀ। ਆਪਣੇ ਹੱਡਾਂ ਕੇ ਪਹਿਲਾਂ ਕਬੂਤਰਾਂ ਨੂੰ ਧਿਆਨ ਵਿੱਚ ਯਾਰ, ਇੰਨਾ ਹੋਣਾ ਇਹਨਾਂ ਦੇ ਹੁਣ ਬੈਠੇ ਰਹਿਣਾ ਭੈਣ ਚੋ, ਪਤਾ ਨਹੀਂ ਹੋਊਗਾ ਇੰਨਾ ਕੁ।
ਠੀਕ।
ਸਹੀ ਗੱਲ ਹੈ।
ਹਾਂ, ਆਹ ਚੀਜ਼ਾਂ ਹੈ।
ਚਲੋ ਠੀਕ ਆ ਬਾਈ ਜੀ।
ਧੰਨਵਾਦ ਵੀਰੇ, ਇਹ ਚੀਜ਼ਾਂ ਦਾ ਖਾਸ ਕਰ ਧਿਆਨ ਰੱਖੋ ਮੇਰਾ ਵੀਰ। ਕੋਹ ਨੂੰ ਮੈਂ ਕਹਿੰਦਾ ਕਿਸੇ ਨੂੰ ਕੁਛ।